ਔਰ ਛੋਟੀ ਚੱਕ ਲਾਉਣੀ ਕਿ ਨਿਗਾਹ ਰੱਖ ਜਾਂਗੇ ਪੌਣੇ ਸ਼ਹਿਰ ਚ ਦਮਾ ਬੜਾ ਜੱਟ ਉਹ ਸਾਰੇ ਸਾਰੇ
ਹਾਂ ਜੀ, ਬੱਕਰੀ ਚੈੱਕ ਕਰੋ, ਬੈਲ ਤੁਹਾਡੀ ਹੈ, ਪਸੰਦ ਤੁਹਾਡੀ ਹੈ, ਪਕਾਈ ਕੁੱਟਣਾ ਮੇਰਾ ਕੰਮ ਹੈ।
ਧਾਰ ਦੇ।
ਕਿਉਂ ਜੀ? ਬੋਲ ਬੋਲ ਬੋਲ, ਦਿਲਾਂ ਦੀ ਕੁੰਡੀ ਖੋਲ। ਬਾਂਦਰ ਜੋ ਅੱਖਾਂ ਉਹ ਉਹਦੇ ਕੰਨੀ ਮਾਰਦਾ, ਉਹ ਉਹਦੇ ਕੰਨੀ ਮਾਰਦਾ। ਹਾਂ,
ਬੋਲ ਕੇ ਦੱਸ, ਸੰਗ ਕਾਹਦੀ ਯਾਰ ਮਾਤਾ ਜੀ ਬਾਈ ਮਾੜਾ ਜਿਹਾ ਪਿੱਛੇ ਪਿੱਛੇ ਪਿੱਛੇ।
ਬੋਲ, ਦਿਲਾਂ ਦੀ ਕੁੰਡੀ ਕਿਉਂ ਨਹੀਂ ਖੋਲਦਾ? ਮੱਖਣਾ ਵੀ ਕਿਉਂ ਨਹੀਂ ਬੋਲਦਾ? ਹੇ, ਉਹ ਤਾਂ ਪੈਂਤੀ ਮੰਗਦਾ ਹੈ, ਅਮਰੀਕ ਫਲੇੜੇ ਵਾਲਾ, ਉਹ ਪਟਿਆਲੇ ਵਾਲਾ। ਬੱਕਰੀ ਪਸੰਦ ਹੈ, ਪਸੰਦ ਹੈ ਪੂਰੀ।
ਤਿੰਨ ਮਹੀਨਿਆਂ ਦੀ ਕਰ
ਨਾ ਨਾ, ਇਹ ਸਾਢੇ ਚਾਰ ਮਹੀਨੇ।
ਸਾਢੇ ਚਾਰ ਵੀਹ ਕੁ ਦਿਨ ਲਾ ਲਾ।
ਲੈ ਹੁਣ ਤੁਸੀਂ ਚੁੱਪੋਂ ਕਿ ਬੋਲਦੇ ਹੋ? ਬੋਲਣਾ ਬੋਲੋ, ਕੁਛ ਬੋਲਣਾ।
ਨਹੀਂ, ਤੁਸੀਂ ਬੋਲੋ।
ਲੈ ਗੱਲ ਸੁਣ ਲੈ ਅਮਰੀਕ, ਅੱਜ ਦੀ ਪਾ ਲੈ ਤਰੀਕ। ਖੜਿਆ ਤੁੰਗ ਵਾਲੀ ਮੰਡੀ, ਜਿੱਥੇ ਗੱਡੀ ਹੋਈ ਆ ਸਭ ਦੀ ਝੰਡੀ, ਵਪਾਰੀਆਂ ਦੀ ਵੱਡੀ ਝੰਡੀ ਉਰੀ ਗੱਡੀ ਹੋਈ ਆ। ਗੱਲ ਮੇਰੀ ਸੱਚੀ ਹੋਈ, ਝੂਠੀ ਨਹੀਂ। ਇਹਦਾ ਜਾਮਨ ਤੂੰ ਐ ਪੱਕੀ ਗੱਬਣ ਦਾ ਤੇ ਫੰਡਰ ਦਾ, ਮੈਂ ਨਹੀਂ ਹੈਗਾ। ਕਿਉਂ ਬਈ ਲੰਦਰਾ?
ਮੈਂ ਹੈਗਾ ਵੀਰੇ।
ਮੈਂ ਗਰੰਟੀ ਦਿੰਦਾ, ਘੰਟੇ ਦੀ ਸੌਦਾ ਕਰਾਇਆ, ਡੱਬੂ ਮਾਰੀ ਕੰਧ ਤੇ ਛਾਲ ਪਰਾਂ। ਜਿਹੜਾ ਕੰਮ ਹੈ ਵਿਚੋਲੇ ਦਾ, ਅਮਰੀਕ ਦੇਊਗਾ ਤਸੱਲੀ। ਵੀਡੀਓ ਮੁੰਡੇ ਸਾਡੇ ਬਣਾਉਂਦੇ ਨੇ, ਚਾਹੇ ਸਾਲ ਨੂੰ ਕਢਾ ਲਈ।
ਗਰੰਟੀ ਆ ਬਈ,
ਫੰਡਰ ਨਾ ਹੋਵੇ, ਬੱਕਰੀ ਹੋਵੇ ਗੱਬਣ, ਅੱਗੇ ਮਾਲਕਾਂ ਦੇ ਕੰਮ ਕਰਮ, ਫਲ ਸਿੱਟ ਜੇ ਉਹਨਾਂ ਦੇ ਕਰਮ, ਸੂਪੀ ਉਹਨਾਂ ਦੇ ਕਰਮ।
ਖਾਲੀ ਆਪਣੀ ਆ।
ਖਾਲੀ ਹੋਊਗੀ, ਅਮਰੀਕ ਦੇ ਘਰੇ ਆ ਜੂਗੀ ਬੱਕਰੀ। ਆਹੀ ਬੱਕਰੀ ਆ, ਸਿਆਣਾ ਆ ਕੇ ਲਵੇ ਵੀਡੀਓ ਬਣਾ ਲੈਣਗੇ। ਮੱਥੇ 'ਚ ਚੰਦ ਹੈ ਤੇ ਚੌੜੀ ਆ ਪੂਰੀ, ਵਧੀਆ ਬੱਕਰੀ, ਮੋਟੀ ਹੱਡੀ ਦੀ। ਠੀਕ ਹੈ ਜੀ ਗੱਲ। ਥਣ ਚੱਡੇ 'ਚ ਨਿਗਾਹ ਮਾਰ ਲਓ, ਕੋਈ ਵੀ ਗੱਲ ਦੀ ਘਾਟ ਆ ਮੈਨੂੰ ਦੱਸੋ। ਹੁਣ ਪਕਾਈ ਕੁੱਟਣਾ ਕੰਮ ਇਹਦੇ ਨਾਲ ਮੇਰਾ ਹੈ। ਜੇ ਤੁਹਾਡੇ ਬੱਕਰੀ ਪਸੰਦ, ਮਨ ਦੀ ਪਸੰਦ ਤਾਂ ਤੁਹਾਡੀ ਹੈ। ਕਿਉਂ ਜੀ? ਮੈਂ ਧੱਕਾ ਨਹੀਂ ਕਰਦਾ। ਜੇ ਤੁਸੀਂ ਲੈਣੀ ਹੈ, ਕੋਈ ਨੁਕਸ ਨਹੀਂ। ਮੈਂ ਤਾਂ ਪਹਿਲਾਂ ਟੋਲੀ ਕੁਛ ਨਹੀਂ। ਇਹ ਤਾਂ ਆਹ ਮੁੜਮਣੀ ਹਰੇਕ ਦੀ ਹੁੰਦੀ ਹੈ, ਇਹਦਾ ਛੱਡ ਗੱਲ, ਇਹਦਾ ਕੁਛ ਵੀ ਨਹੀਂ। ਥਣ ਤੇ ਥਣ ਵੀਹ ਦੇ ਹੋ ਜਾਣੇ ਮਾੜੇ ਮਾੜੇ, ਚੱਲੂ ਤਾਂ ਵੱਡਾ ਹੀ ਥੱਲੇ ਵਾਲਾ। ਕਿਉਂ ਜੀ? ਤਾਂ ਉੱਤੇ ਹੈ। ਹੁਣ ਤਾਂ ਕਰ ਲਈ ਤਾਰੀਫ।
ਹੁਣ ਪਾਈਏ ਜੱਜ ਦੇ ਤਰੀਕ। ਹਾਂ ਬਈ ਬਾਈ, ਦੇਖਣ ਵਾਲਿਓ ਬੱਕਰੀ ਬਹੁਤ ਚੰਗੀ ਹੈ। ਕੰਨ ਦੇਖ ਸਕਦੇ ਹੋ ਅਠਾਰਾਂ ਇੰਚੀ ਲੰਬੇ ਨੇ, ਸੱਤ ਇੰਚੀ ਚੌੜੇ ਨੇ। ਚਾਹੇ ਪੀਤਾ ਲੈ ਕੇ ਆ ਜਾਓ, ਕਿਉਂਕਿ ਮੇਰਾ ਤਾਂ ਰੋਜ਼ ਦਾ ਹੀ ਕੰਮ ਹੈ। ਕਿਉਂ ਅਮਰੀਕਾ? ਕੋਈ ਕੁਆਲਿਟੀ 'ਚ ਕਮੀ ਨਹੀਂ ਹੈਗੀ। ਕਿਸੇ ਦੇ ਪਸ਼ੂ ਨੂੰ ਨਿੰਦਣਾ ਨਹੀਂ ਚਾਹੀਦਾ, ਲਵੇ ਅਗਲਾ ਨਾ ਲਵੇ। ਮੰਡੀ ਦੇ ਵਿੱਚ ਆਈ ਹੈ ਤਾਂ ਮੇਮ ਬਣ ਕੇ ਆਈ ਹੈ, ਤਾਂ ਮਾੜੀ ਕੋਈ ਤਾਏ ਦੀ ਧੀ ਨਹੀਂ ਕਹਾਉਂਦੀ। ਅਗਲੀ ਕਹਿੰਦੀ ਮੈਂ ਉਹਦੇ ਨਾਲੋਂ ਵੀ ਚੰਗੀ ਬਣ ਕੇ ਜਾਵਾਂ ਤੀਆਂ ਦੇ ਵਿੱਚ ਮੇਲਾ ਦੇਖਣ। ਤੇ ਉੱਚੇ ਮੱਥੇ ਦੀ ਬੱਕਰੀ ਹੈ, ਜਿਹਨੂੰ ਇਹਦੀ ਪਰਖ ਨਿਰਖ ਹੈ। ਹਰੇਕ ਨੂੰ ਕਿਸੇ ਨੂੰ ਪਤਾ ਨਹੀਂ ਹੈਗਾ, ਕਿਸੇ ਕਿਸੇ ਨੂੰ ਭਾਂਡੇ ਦੀ ਬਾਬੇ ਉਹਨਾਂ ਨੂੰ ਪਰਖ ਹੈ, ਠਣਕਾ ਕੇ ਦੇਖਿਆ ਕਰਦੇ। ਤੌੜੇ ਬਾਈ ਜ਼ਿਆਦਾ ਲੈ ਕੇ ਆਉਂਦੇ ਬਾਹਰ ਵੇਚਣ ਘੁਮਾਰ, ਕਹਿੰਦੇ ਹਾਂ ਓਏ ਪੱਕਾ ਲੈ ਲਓ, ਚੰਗਾ ਖੁਰ ਨਾ ਜਾਵੇ। ਬੱਕਰੀ 'ਚ ਨਹੀਂ ਕੋਈ ਕਮੀ। ਹੁਣ ਦੱਸੋ ਕਿਵੇਂ ਕਰਾਂ? ਚੱਲਾਂ ਸਾਈ ਕੱਢ, ਕੰਨ 'ਚ ਫੂਕ ਮਾਰੇਗਾ, ਪਹਿਲਾਂ ਦੱਸੇਗਾ ਤੂੰ ਐ ਚੱਲਾਂ ਦੱਸੇਗਾ। ਹਾਂ ਫਿਰ ਉਹਦੇ 'ਚ ਕੋਈ ਗੱਲ 'ਚ ਉਹ ਨਾ ਬਣੀ। ਇੱਧਰ ਨੂੰ ਆ ਜਾ। ਆਪਣੇ ਤਾਂ ਬਾਈ ਗੱਲਾਂ ਦੀਆਂ ਰਿਪੋਰਟ ਹੀ ਨੇ ਪੱਕੇ, ਗਲਤ ਕੰਮ ਨਹੀਂ ਕਰਨਾ। ਹੱਕ ਦੀ ਰੋਟੀ ਖਾਣੀ ਆ, ਤੂੰ ਤਾਂ ਪੈਂਤੀ ਮੰਗਦਾ
ਪੱਕੇ ਹਾਂ, ਗਲਤ ਕੰਮ ਨਹੀਂ ਕਰਨਾ, ਬੱਬੂ ਦੇ ਕਰਨਾ ਜਾ ਕੇ।
ਗਲਤ ਕੰਮ ਤੇਰੇ ਕਰ ਦਾਂਗੇ ਬਸ ਕਿਸੇ ਆਪਾਂ।
ਬਾਈ। ਚੌੜੇ ਹੋ ਜਾਓ ਨਾ ਲਈ ਯਾਰ, ਤੇਰੇ ਗੈਲ ਨਹੀਂ ਕੋਈ ਬੰਨ ਕੇ ਤੋਰਦਾ ਨਹੀਂ ਕੋਈ। ਚੌੜੇ ਖੜ ਜੀ, ਵੀਡੀਓ ਵਧੀਆ ਬਣ ਜਾਣੀ, ਵਧੀਆ ਬਣਿਆ ਕੱਲੀ ਕੁਆਲਿਟੀ ਦੀ ਬੱਕਰੀ ਦੀ, ਕਿਉਂਕਿ ਸਾਨੂੰ ਜਿਹੜੇ ਸਾਡੇ ਕਿੰਗ ਨੇ ਨਾ ਵਧੀਆ ਬੰਦੇ ਆਪਣੇ ਗੁੱਜਰ ਸਾਹਿਬ ਜੀ ਪਾਕਿਸਤਾਨ ਵਾਲੇ ਅਸਲ ਵਿੱਚ ਜੀ, ਉਹ ਕਹਿੰਦਾ ਰਾਜੂ ਬਾਈ ਮੇਰੇ ਨਾਲ ਗੱਲਾਂ ਹੁੰਦੀਆਂ, ਵੀਡੀਓ ਵਧੀਆ ਬਣਾ ਕੇ ਤੋਰਿਆ।
ਨਹੀਂ ਫਿਰ ਉਹ ਆ ਵੀਡੀਓ ਬਣ ਜਾਂਦੀ ਹੈ।
ਉਹ ਬੰਦੇ ਨੇ ਬੱਕਰੀ ਪਾਲਣ ਧੰਦੇ ਨੂੰ ਖੜਾ ਕੇ ਦਿਖਾਤਾ। ਇੱਕ ਆਪਣੇ ਜਿਉਂਦਾ ਰਹੇ ਰਣੀਏ ਵਾਲਾ ਸਨੀ ਸਰਦਾਰ, ਜਿਹਨੇ ਕਿ ਬਰੀਡ ਦੇ ਬਾਰੇ ਆਪਾਂ ਨੂੰ ਚਾਨਣ ਕਰਤਾ। ਨਹੀਂ ਸਾਡੇ ਪਾਲੀ ਜਿਹੜੇ ਆਜੜੀ ਤੇ ਸੁੱਤੇ ਪਏ ਤੇ ਸਿਉਨੇ ਵਰਗਾ ਧਨ ਅਸੀਂ ਕੌਡੀਆਂ ਦੇ ਭਾਅ ਲਟਾਉਂਦੇ, ਸਾਨੂੰ ਪਰਖ ਨਿਰਖ ਨਹੀਂ ਸੀ ਕਿਸੇ ਨੂੰ। ਪਰਖਾਂ ਨਿਰਖਾਂ ਅਸੀਂ ਕਰਨ ਤਾਂ ਲਾਤੇ, ਢਿੱਡ 'ਚ ਕੋਈ ਨਹੀਂ ਸਿੱਖ ਕੇ ਆਉਂਦਾ। ਕਿਉਂ ਜੀ? ਪੂਰੀ ਸਿੱਖਦੇ ਹਾਂ ਅਸੀਂ ਗੁੜਤੀਆਂ ਲੈ ਕੇ ਤੁਹਾਡੇ ਵਰਗੇ ਇਹੋ ਜਿਹੇ ਬਜ਼ੁਰਗਾਂ ਤੋਂ, ਸਿਆਣਿਆਂ ਤੋਂ। ਢਿੱਡ 'ਚ ਅਸੀਂ ਵੀ ਨਹੀਂ ਸਿੱਖ, ਥੋਤੋਂ ਹੀ ਸਿੱਖੇ ਹਾਂ। ਤੇ ਸਭ ਨੂੰ ਆਪਾਂ ਸਲਾਮ ਕਰਦੇ ਹਾਂ ਜਿਹੜੇ ਨੇ ਇਹ ਧੰਦਾ ਵਧੀਆ ਕਰਤਾ ਤੇ ਮੰਡੀਆਂ ਵਾਲਿਆਂ ਨੇ ਮੰਡੀਆਂ ਲਾਤੀਆਂ ਲੱਗਣਾ। ਹਰੇਕ ਬੰਦੇ ਨੂੰ, ਗਰੀਬ ਨੂੰ, ਅਮੀਰ ਨੂੰ ਰਿਜ਼ਕ ਰੋਟੀ ਤਾਂ ਮਿਲੀ, ਕੰਮ ਤਾਂ ਮਿਲਿਆ। ਨਸ਼ੇ ਪੱਤੇ ਤੋਂ ਇਹੋ ਜਿਹੇ ਸਾਡੇ ਜਵਾਕ ਤਾਂ ਬਚੇ, ਜਿਹੜੇ ਅਣਸਮਝ ਨੇ ਨਾ ਬਚੋ ਬਈ, ਪੀ ਜਾਓ, ਸਾਡਾ ਕੀ ਹੈ। ਅਗਲਾ ਕਹਿੰਦਾ ਰਾਜੂ ਨੇ ਕਰਾਤਾ, ਐ ਕਰਾਤਾ ਵਧੀਆ ਭਲਾ। ਅਸੀਂ ਨੇ ਨਹੀਂ ਮਾੜਾ ਕਰਾਇਆ, ਤਾਂ ਤੁਹਾਨੂੰ ਬੱਕਰੀਆਂ ਲੈਣ ਲਾਤਾ, ਖਰੀਦਣ ਲਾਤਾ, ਸਾਹਮਣੀਆਂ ਸਮਾਉਣੀਆਂ ਤਾਂ ਤੁਹਾਨੇ ਨੇ ਭਾਈ, ਮੈਂ ਕਿੱਥੋਂ ਸਾਂਭੂਗਾ? ਕਿਉਂ ਬਾਬਾ? ਜੇ ਨਹੀਂ ਸਾਂਭੋਗੇ ਭੁੱਖੀਆਂ ਮਾਰ ਲਓ ਭਾਈ, ਅਸੀਂ ਨਹੀਂ ਮਾੜਾ ਕਰਿਆ ਕਿਸੇ ਦਾ। ਹਾਂਜੀ ਆ ਜਾ ਤਰੀਕ ਅਮਰੀਕਾ। ਉਹ ਬਾਈ ਕਹਿੰਦੇ ਨੇ, ਪਰ ਮੈਂ ਨਹੀਂ ਕਹਿੰਦਾ, ਅਠਾਰਾਂ ਹਜ਼ਾਰ ਕਹਿੰਦੇ ਨੇ।
ਕੋਈ ਗੱਲ ਨਹੀਂ,
ਹੁਣ ਬੱਕਰੀ ਦੱਸ ਦੇ ਕਿੱਥੇ ਵੇਚਣੀ ਹੈ?
ਹਜ਼ਾਰ ਘੱਟ ਨਹੀਂ।
ਚੌਂਤੀ ਦੀ ਨਾ ਥੱਲੇ ਆ ਜਾ।
ਬਸ ਫਿਰ ਤੁਸੀਂ ਆਪ ਹੀ ਮੰਗ ਲੈਣੀ ਨਾ, ਮੈਂ ਕਦੋਂ ਤੜਕਾਉਂ?
ਕਿਉਂ ਗਾਹਕਾਂ ਨੂੰ ਤੜਕੇ ਉਹਨੇ ਫਿਰ ਉਹ ਤਾਜੀ ਕਹਿੰਦੇ ਨੇ ਲੈਣ ਨੂੰ। ਮੈਂ ਕਹਿੰਦਾ ਤਾਜੀ ਇਹੀ ਹੋ ਜੋ ਦੋ ਮਹੀਨਿਆਂ ਨੂੰ, ਜੇ ਰਾਜੀ ਖੁਸ਼ੀ ਰਹੀ। ਆਸਾਂ ਨਾਲ ਦਿਨ ਟੁੱਟਦੇ ਨੇ। ਪੂਰੀ ਵੀਹ ਦੀ ਦਿੰਨੇ, ਹੋਰ ਕਿੰਨੇ ਦੀ ਦਿੰਨੇ? ਦੋ ਘੱਟ
ਉਹ ਜੱਸੀ ਓਏ, ਠੀਕ ਆ।
ਜਰਾ ਤਿੜਕਣਾ ਜੇ ਤੁਸੀਂ ਵੀ ਕਿਤੇ, ਤੁਸੀਂ ਵੀ ਨਾ ਤਿੜਕ ਜਾਓ, ਮੈਨੂੰ ਆਪਦੇ ਨਿਸ਼ਾਨੇ ਲਾ ਲੈਣ ਦਿਓ ਇੱਕ ਦੋ।
ਜਿਆਦੇ ਨਿਸ਼ਾਨੇ ਨਾ ਲਾ ਦੀ ਯਾਰ, ਤੂੰ ਦੱਸਦਾ।
ਨਹੀਂ, ਉਹ ਵੀ ਯਾਰ ਵਪਾਰੀ ਆ, ਹੁਣ ਪਤਾ ਮਹਿੰਗੀ ਲਿਆ ਮਰਜ਼ੀ ਦਾ, ਕੀ ਪਤਾ ਕਿਸੇ ਦੇ ਢਿੱਡ ਦਾ ਢਿੱਡ ਕਈ ਫਰੋਲ ਕੇ ਥੋੜੀ ਦੇਖਦਾ।
ਵੀ ਨੂੰ ਤਾਂ ਵੀਰੇ ਇੱਥੇ ਪਹਿਲਾਂ ਵੇਚੀਆਂ ਨੇ, ਕੁਛ ਵੀ ਨਹੀਂ। ਬੱਕਰੀ ਵੀ ਦੇਖ ਚੀਜ਼ ਆ,
ਨਹੀਂ, ਬੱਕਰੀ 'ਚ ਕੋਈ ਕੋਈ ਘਾਟ ਨਹੀਂ, ਮੋਟੀ ਹੱਡੀ ਦੀ ਬੱਕਰੀ ਹੈ।
ਜਿੱਥੇ ਖੜੂਗੀ ਉੱਥੇ ਦੱਸੂਗੀ। ਉਰੇ ਦਾ ਹੁਣ ਉਰੇ ਦਾ ਕੱਲੀਆਂ ਮੰਡੀਆਂ 'ਚ ਖੜੀ ਆ।
ਦੱਸੂਗੀ ਜੇ ਹੱਲ ਤਾਂ ਹੋਰ ਚੌੜੀ ਹੋਊ ਸੇਵਾ ਨਾਲ। ਜੇ ਰਾਜੀ ਕੁਛ ਕਿਰਾਂ ਘਰੇ ਲੱਗ ਜੇ ਠਕਿਆਣੇ ਹੱਲ ਚੱਲਣਾ ਹੋਵੇ, ਬੱਕਰੀ ਇਹ ਤੇਰੀ ਲੱਖ ਦੀ ਵੀ ਹੋ ਜੂ। ਕਿਉਂ ਜੀ? ਆਸ ਨਾਲ ਤੈਨੂੰ ਟੁੱਟਦੇ।
ਕਿਉਂ ਜਦੋਂ ਰਲਵੇਂ ਪਸ਼ੂਆਂ 'ਚ ਖੜੇ ਹੁੰਦਾ ਫਿਰ ਨਹੀਂ ਦਿੰਦਾ, ਕੱਲੀ ਨੂੰ ਕੱਢ ਕੇ ਪਤਾ ਲੱਗਦਾ। ਤੋਰ ਕੇ ਦੇਖਦਾ ਘੋੜੀ ਵਾਂਗੂ ਤੁਰਦੀ ਆ।
ਲੈ ਅਮਰੀਕ, ਸਾਰੀਆਂ ਗੱਲਾਂ ਛੱਡ ਯਾਰ, ਬਾਈ ਹਜ਼ਾਰ ਦੀ ਦੇ ਬੱਕਰੀ ਦੇ ਦੇ।
ਨਹੀਂ ਹੁਣ ਨਹੀਂ,
ਇੱਕੋ ਹੀ ਐਂਡ ਸੁਣਾ ਦੇ ਕਿੱਥੇ ਦੇਣੀ ਹੈ।
ਤੀਹ ਹਜ਼ਾਰ ਦੀ ਬੱਕਰੀ ਦਵਾਂ ਰਾਜੂ, ਬਸ ਲਾਸਟ। ਕੋਈ ਐ ਗੱਲ ਐਵੇਂ ਕੱਚੀਆਂ ਗੱਲਾਂ ਦਾ ਕੋਈ ਫਾਇਦਾ
ਆ ਪੇਸ ਕਸੂਤਾ ਅੜ ਗਿਆ। ਜੇ ਕਹੋ ਜਾਦੂ ਜੂਦ ਮਾਰ ਲਓ, ਜਾਦੂ ਮੇਰਾ ਚੱਲਦਾ ਵੀ ਹੈ। ਇਹ ਹਰੇਕ ਦੇ ਗੱਲ ਵਸਦੀ ਨਹੀਂ। ਜਾਪਾਨ ਚ, ਉੱਥੇ ਬੰਗਾਲ ਚ ਸਿੱਖ ਕੇ ਆਇਆ ਮੈਂ। ਬੰਗਾਲ ਦੇਸ਼ ਚ ਇਹੋ ਜਿਹੇ ਬੰਦਿਆਂ ਦਾ ਨਾ, ਚੰਗੇ ਮੁੰਡਿਆਂ ਦਾ ਮੀਡਾ ਬਣਾ ਕੇ ਕੰਧ ਨਾਲ ਚਿਪਦਾ ਨਹੀਂ।
ਕੈਮਰੇ ਬੰਦ ਕਰਾ ਦੇ ਪੰਜ ਮਿੰਟ ਮਾਰ।
ਲੈ ਚੱਕ ਬਾਈ, ਦੇਣੀ ਹੈ ਬੱਕਰੀ?
ਫੜ ਗਿਆ ਹੁਣ ਜਾਦੂ, ਹੁਣ ਜਾਦੂ ਫੜ ਗਿਆ।
ਦੇਣੀ ਹੈ ਬੱਕਰੀ? ਦੇਣੀ ਹੈ? ਕੱਚਾ ਕੰਮ ਨਾ ਕਰੀ।
ਨਹੀਂ। ਮੈਂ ਕੱਚਾ ਗਿਆ, ਮੈਂ ਤਾਂ ਦੇਣ ਵਾਲੀ ਗੱਲ ਕਰਤੀ।
ਇਹ ਲੈ ਬੱਕਰੀ ਚੌਵੀ ਹਜ਼ਾਰ ਦੀ ਦੇ ਓਏ।
ਤੂੰ ਤੂੰ ਦੋ ਹਜ਼ਾਰ ਵਧਿਆ, ਮੈਂ ਤੂੰ ਦੋ ਹਜ਼ਾਰ ਵਧਿਆ।
ਚੌਵੀ ਹਜ਼ਾਰ ਦੀ, ਚੌਵੀ ਹਜ਼ਾਰ ਦੀ, ਚੌਵੀ ਹਜ਼ਾਰ ਦੀ।
ਨਾ ਜੀ, ਨਾ ਨਾ ਨਾ, ਨਹੀਂ ਰਾਜੂ, ਕੋਈ ਨਹੀਂ ਵੀਰੇ, ਕੋਈ ਨਹੀਂ।
ਇਹ ਲੈ ਪੱਚੀ ਹਜ਼ਾਰ ਦੀ ਮੂਈ ਚ ਮੁੱਠੀ।
ਉਹ ਨਹੀਂ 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 ਨਹੀਂ, ਉਹ ਨਹੀਂ ਵੀਰੇ, ਕਿੱਥੇ?
ਬਸ ਹੋ ਗਈ, ਹੋ ਗਈ, ਹੋ ਗਈ।
ਨਾ ਨਾ, ਨਹੀਂ ਹੁੰਦੀ ਰਾਜੂ, ਨਾ ਫਾਇਦਾ ਕੀ?
ਚੱਕ ਮਿੱਤਰਾ, ਫੁਲਕਾਰੀ ਹਾਕਾਂ ਘਰ ਵੱਜੀਆਂ, ਛੱਬੀ ਹਜ਼ਾਰ ਦੀ ਹੋ ਗਈ।
ਨਹੀਂ, ਉਹ ਨਹੀਂ, ਉਹ ਨਹੀਂ ਮਾ, ਨਹੀਂ ਰਾਜੂ, ਨਹੀਂ ਹੁੰਦੀ।
ਚੁੱਪ ਬਸ। ਹੈ
ਉਹ ਨਹੀਂ ਰਾਜੂ, ਨਹੀਂ ਹੁੰਦੀ।
ਖੜ ਜਾ, ਬਣਾ ਦਾ ਪਹਿਲਾਂ।
ਉਹ ਨਹੀਂ ਹੁੰਦੀ, ਉਹ ਨਹੀਂ ਨਹੀਂ, ਉਹ ਨਹੀਂ ਵੀਰੇ, ਕਿੱਥੇ ਵੀਰੇ ਰੁਪਈਏ ਜੰਜੀਰ ਲਾ ਕੇ ਗਏ ਤੇ ਕਿੱਥੇ ਬਹੁਤ ਦੂਰ ਫਿਰਦੇ, ਪਿੱਛੇ ਫਿਰਦੇ ਤੁਸੀਂ ਤਾਂ।
ਸਹੀ ਹੈ, ਸਹੀ ਹੈ, ਜਮਾ ਸਹੀ ਹੈ, ਜਮਾ ਸਹੀ ਹੈ ਯਾਰ ਸੌਦਾ।
ਖੜ ਜਾ, ਖੜ ਜਾ, ਖੜ ਜਾ। ਕੀ ਲਾ ਕੇ ਗਿਆ? ਇਮਾਨਦਾਰੀ ਤੋਂ, ਇਮਾਨਦਾਰੀ ਤੋਂ ਨਾ ਦੱਸ ਫਿਰ ਸੱਚਾਈ, ਫਿਰ ਸੱਚਾਈ ਦੱਸ।
ਕੁਛ ਲਾ ਮੈਂ ਨਹੀਂ ਬੋਲਦਾ ਨਾ, ਜਮਾ ਨਹੀਂ, ਨਹੀਂ ਬੋਲਦਾ।
ਕਿਉਂ ਨਹੀਂ ਕਰਨਾ?
ਨਹੀਂ ਨਹੀਂ ਰਾਜੂ, ਆ ਦੇਖੀ ਆ ਤਾਂ ਛੱਡ ਦੇ ਮਾਂ।
ਕੰਨ 'ਚ ਦੱਸ ਦੇ ਸੱਚਾਈ, ਪਬਲਿਕ ਨੂੰ ਦੱਸ ਦੇ।
ਨਹੀਂ ਮਾਂ, ਨਹੀਂ ਕਾਂ ਨੂੰ ਦੱਸ ਦੇ।
ਤੇਰੀ ਗੱਲ ਤੇ ਫੁੱਲ ਚਾੜੂ ਮੈਂ ਹੈ।
ਉਹ ਨਹੀਂ ਯਕੀਨ ਹੁੰਦਾ, ਛੱਡ ਪਰ ਨਹੀਂ।
ਫਿਰ ਸਾਨੂੰ ਕੋਈ ਯਕੀਨ ਨਹੀਂ ਨਾ ਤੇਰੇ ਤੇ।
ਆਪਾਂ ਤੁਸੀਂ ਆਪਣੇ ਬਸ ਫਿਰ ਕੋਈ ਨਹੀਂ।
ਝੂਠ ਬੋਲਦਾ ਜੇ ਸੱਚ ਜਾਂ ਸਤਾਈ ਹਜ਼ਾਰ ਦੀ ਬੱਕਰੀ ਹੋ ਗਈ।
ਨਹੀਂ ਨਹੀਂ ਹੋ ਗਈ, ਨਹੀਂ ਹੁੰਦੀ, ਨਹੀਂ ਰਾਜੂ, ਨਹੀਂ ਹੁੰਦੀ।
ਚੱਲ
ਨਾ ਨਾ ਨਾ, ਹੁਣ ਤਾਂ ਬਹੁਤ ਉਹ ਨਹੀਂ ਨਹੀਂ, ਉਹ ਯਾਰ ਤ- ਤ-
ਬੱਕਰੀ ਲੈਣੀ ਹੈ।
ਹੁਣ ਤਾਂ ਤੂੰ ਭਜਾਉਣਾ ਇਹਨਾਂ ਨੂੰ।
ਉਹ ਨਹੀਂ ਹੁੰਦੀ ਮਹਾ। ਉਹ ਨਹੀਂ, ਉਹ ਨਹੀਂ, ਉਹ ਵੀਰੇ, ਉਹ ਨਹੀਂ ਨਹੀਂ ਨਹੀਂ, ਉਹ ਨਹੀਂ ਰਾਜੂ, ਨਹੀਂ ਹੁੰਦੀ।
ਇਹ ਲੈ ਮੁੰਡੇ, ਫੜੀ ਮਰਿਆ ਕੰਨ ਫੜੀ। ਇਹ ਲੈ ਅਠਾਈ ਹਜ਼ਾਰ ਦੀ। ਹੇ, ਲੈ ਜਾ ਨਾ, ਲੈ ਜਾ ਮੈਂ, ਲੈ ਜਾ ਯਾਰ ਨਾ, ਲੈ ਜਾ, ਲੈ ਜਾ,
ਉਹ ਨਹੀਂ ਹੁੰਦੀ ਵੀਰੇ, ਨਾ ਨਾ, ਨਹੀਂ ਹੁੰਦੀ ਰਾਜੂ, ਨਹੀਂ, ਕਿਸੇ ਹਿਸਾਬ ਨਾਲ ਵੀ ਨਹੀਂ ਹੁੰਦੀ।
ਗੱਗੂ ਆ ਚਲੀ ਓਏ,
ਉਹ ਨਹੀਂ ਹੁੰਦੀ,
ਓ ਲੈ ਜਾ।
ਆਇਆ।
ਨਹੀਂ ਵੀਰੇ, ਨਾ ਨਾ।
ਸਾ ਪੂਰੀ ਉਨੱਤੀ ਦੀ ਹੋ ਗਈ, ਹੁਣ ਨਹੀਂ ਤੀਰੀ ਵਿਕਦੀ। ਚੱਲ ਆਵਰਾ ਕੁਸ਼ਤੀ ਕਰ ਮੇਰੇ ਨਾਲ। ਹਾਂ, ਚੱਕ ਕੇ ਥਲ ਥਲ ਮਾਰੂ, ਹੁਣ ਤਾਂ ਇੰਨਾ ਸਰੂਰ ਹੈ। ਹਾਂ, ਉਹ ਭਾਈ ਖੁਸ਼ ਹੈ?
ਉਨੱਤੀ ਹਜ਼ਾਰ ਦੀ ਹੋ ਗਈ ਬਈ ਬੱਕਰੀ।
ਨਹੀਂ, ਜੇ ਖੁਸ਼ ਹੈ ਤਾਂ ਵੀ ਪੁੱਠੀ ਛੱਡ ਦੇ।
ਨਾ ਕੋਈ ਗੱਲ ਨਹੀਂ,
ਕੋਈ ਗੱਲ ਨਹੀਂ, ਧੱਕਾ ਕੋਈ ਨਹੀਂ।
ਕੋਈ ਨਹੀਂ ਆ, ਤੇਰਾ ਨੋਟ ਤੁਹਾਡੇ ਕੋਲੇ ਆ।
ਹਾਂ, ਧੱਕਾ ਨਹੀਂ ਕਰਨਾ ਕਰਦੇ। ਇਹ ਸੌਦੇ ਸਾਡੇ ਪੱਕੇ ਨੇ, ਧੱਕਾ ਨਹੀਂ ਕੋਈ।
ਨਾ ਸਹੀ ਹੈ, ਸਹੀ ਹੈ।
ਸਹੀ ਹੈ ਕਹੇ ਵੀਡੀਓ ਚ।
ਠੀਕ ਹੈ, ਸਹੀ ਹੈ, ਸਹੀ ਹੈ।
ਲੈ ਵੀ ਮਾਲਕ ਕਹਿੰਦੇ ਨੇ ਵੀ ਸਹੀ ਹੈ, ਮੈਂ ਨਹੀਂ ਕਹਿੰਦਾ। ਪੈਂਡਾ ਵੀ ਛਡਾਉਣਾ ਹੁੰਦਾ ਬਾਬੇ ਅਸੀਂ ਨੇ। ਪਹਿਲਾਂ ਕਹਿੰਦਾ ਸਾਲਿਆ ਤਾਂ ਧੱਕੇ ਨਾ ਕਰਾਤਾ ਤੈਨੂੰ। ਸਹੀ ਹੈ, ਮਨਜ਼ੂਰ ਹੈ, ਮੇਰਾ ਤਾਂ ਕੋਈ ਨਹੀਂ ਕਸੂਰ ਹੈ।
ਓਕੇ ਜੀ, ਆਪਾਂ ਦਾ ਨਾ ਤੇਰਾ ਕੋਈ ਕਸੂਰ ਨਹੀਂ।
ਹਾਂ ਠੀਕ ਹੈ, ਲਓ ਜੀ, ਕਰਾਓ ਪੈਸੇ।
ਚੱਲ ਆ ਜਾਓ ਯਾਰ। ਜੋ ਤਾਂ ਆਇਓ ਗੱਡੀ
ਮਾਰੋ ਕੋਈ ਪਕਾਈ ਮੇਰੇ ਬਾਂਡੇ ਆ ਕੇ ਜਾਂਦੇ ਤੜਕੇ ਤੱਕ, ਫਿਰ ਕਮੈਂਟ ਗਲਤ ਕਰਨ ਲੱਗ ਜਾਂਦੇ ਨੇ। ਕੋਈ ਭੁੱਕੀ ਫੀਮ ਨਹੀਂ ਖਾਂਦਾ ਮੈਂ।
ਓਏ ਆ ਜਾ ਗੁਰੂ, ਖਾਇਆ ਕਰ ਥੋੜੀ ਜਿਹੀ।
ਹੋਰ ਰੱਬ ਰੱਬ ਛੱਡ ਯਾਰ ਹੈ।
ਉਹ ਜਾਦੂ ਚੰਗੀ ਤਰ੍ਹਾਂ ਨਹੀਂ ਸਿੱਖਿਆ ਜਾ, ਚੰਗੀ ਤਰ੍ਹਾਂ ਜਾਦੂ ਸਿੱਖਿਆ ਨਹੀਂ ਤੇਰਾ।
ਚੱਲ ਕੋਈ ਨਹੀਂ, ਮਾੜਾ ਮੋਟਾ ਤਾਂ ਜਾਣਦੀ ਹਾਂ।
ਰਾਜੂ ਨਾ
ਬਾਲੀ ਦੂਰ ਮਾਰ। ਬੰਗਾਲ ਵਾਲਾ ਚੱਲਿਆ ਤਾਂ ਹੈ ਨਹੀਂ ਵੈਸੇ, ਬਾਈ ਨੇ ਧੱਕਾ ਥੋੜਾ ਜਿਹਾ। ਚੱਲ ਠੀਕ ਹੈ ਵੀ ਠੀਕ ਹੈ।
ਨਾ ਧੱਕਾ ਨਹੀਂ ਕਰਿਆ ਇਹਦੇ ਨਾਲ, ਧੱਕੇ ਨਾਲ ਫਿਰ ਸਿ- ਸਿੱਖੇ ਸਮਝਾ ਤਾਂ ਦਿੱਤਾ ਨਾ
ਨਹੀਂ ਉਹਦਾ ਵੈਸੇ ਹਾਂ, ਉਹਦਾ ਸਮਝ ਗਏ ਨੇ, ਉਹ ਹੱਸੀ ਜਾਂਦਾ ਥੋੜਾ ਵੈਸੇ ਗੱਲ ਕਰਦਾ। ਨਹੀਂ, ਸੌਦਾ ਠੀਕ ਆ ਬਈ, ਇਹਨਾਂ ਨੂੰ ਫਿੱਟ ਆ ਗਿਆ ਉਹਨਾਂ
ਬਾਈ ਆਪਾਂ ਇਹ ਬਾਈ
ਹੈ।
ਨੂੰ। ਉਹ ਸੌਦਾ ਇਹਨਾਂ ਨੂੰ ਫਿੱਟ ਆ ਗਿਆ, ਉਹਨੂੰ ਫਿੱਟ ਆ ਗਿਆ।
ਪਹਿਲਾਂ ਵੀ ਦੇਖ ਕੇ ਕਹਿੰਦੀ ਬੱਕਰੀ ਨਹੀਂ ਮਾੜੀ, ਤਾਂ ਬਾਈ ਨੂੰ ਕਹਿੰਦੇ ਖੁਸ਼ਾਂ ਤਾਂ ਲੈ ਜਾ, ਤਾਂ ਵੀ ਕੋ- ਨਹੀਂ ਫਿੱਟ ਬਸ਼ਾ ਖੜੀ ਜਾਊ।
ਨਹੀਂ ਨਹੀਂ, ਸਹੀ ਹੈ। ਨਹੀਂ ਨਹੀਂ, ਸਹੀ ਹੈ। ਨਹੀਂ ਨਹੀਂ, ਸਹੀ ਹੈ, ਸਹੀ ਹੈ।
ਹਾਂ, ਇਹਦਾ ਪਤਾ ਬੱਕਰੀ ਚਾਲੀ ਹਜ਼ਾਰ ਦੀ ਆ।
ਬਾਈ ਬੱਕਰੀ ਭਾਰੀ ਬਹੁਤ।
ਹਾਂ।
ਚੱਲ ਜਦੋਂ ਐਡੀ ਆਉਣਾ ਵੇਚਣ, ਹਾਂ, ਉਹ ਚਾਲੀ ਦੀ ਦਿੰਦਾ, ਉਹ ਦਿੰਦੇ ਨਹੀਂ ਘੱਟ ਨਾ।
ਇੱਕ ਗੱਲ ਹੋਰ ਹੈ, ਜੇ ਕਾਲੇ ਲਵੇ ਹੁੰਦੀ ਚਾਲੀ ਦੀ ਹੁੰਦੀ, ਉਹ ਦਿੰਦਾ, ਉਹ ਬੰਦਾ ਘੱਟ ਨਹੀਂ ਵੇਚਦਾ, ਬੱਕਰੀਆਂ ਉਹ ਵੀ ਚੰਗੀਆਂ ਲਿਆਉਂਦਾ।
ਪੀਤੀ ਇੱਥੇ ਖੜੇ ਹੋਣਾ। ਆ ਚੱਲ ਗਏ। ਉਹ ਬੱਕਰੀ ਕਾਦੀ ਓਏ?
ਚਾਲੀ ਤੋਂ ਕਿਲੋ ਲੱਗਣ ਦਿੰਦਾ ਘੱਟ। ਰਾਜੂ ਨੂੰ ਕਹੇਦਾ ਕਰਾ ਕਰ ਰਾਜੂ ਨਹੀਂ ਦੇ ਆਪ
ਚੱਲ ਆ ਹਟ ਜਾ। ਉਹ ਪਾਉਣਾ ਗਿਆ ਹਾਂ, ਚੂਰਾ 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 ਜਿਹੜੀ ਚਾਹ ਵੀ ਸਾਡੀ
ਇਹਨਾਂ ਦੀ ਆ ਬਾਈ ਤੁਹਾਡਾ ਸਾਈ ਵਾਲਾ।
ਕਿੰਨੇ ਚ ਚਾਹ ਪਿਆਉਣਾ?
ਕਿੰਨੇ ਦੀ ਪੀਣੀ ਹੈ ਬੋਲੋ।
ਆ ਜਾ।
ਵਾਹ ਜੀ ਵਾਹ, ਤੁਹਾਡੇ ਨਾਲ ਚਾਹ ਚੰਗੀ ਹੈ ਸਾਨੂੰ ਯਾਰ। ਲਓ ਜੀ, ਵੀਡੀਓ ਕਿੰਨੀ ਮੂੰਹ ਕਰ ਲਾ।
ਬੋਲ ਕੇ ਦੱਸ ਤੇ ਕਿੰਨੇ ਹੋ ਗਏ?
ਪੰਦਰਾਂ ਹੋ ਗਏ ਜੀ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ। ਚਾਹੇ ਤਾਂ ਕਰਦੀ ਛੋੜ, ਚਾਹੇ ਕਰਾ ਦੀ ਲਿਖਾਈ।
ਬਾ ਕੋਈ ਨਹੀਂ
ਕਿਉਂ ਜੀ, ਠੀਕ ਹੈ ਨਾ ਗੱਲ? ਜਿਹੜਾ ਬਿਹਾਰ ਮੰਡੀ ਦਾ ਚੱਲਦਾ ਆ।
ਨਾ ਰੱਬ।
ਲਓ ਜੀ ਰੱਬ ਤੇ ਮੇਰਾ ਦੇ ਦਿਓ।